ਬੱਚਿਆਂ ਵੱਲੋਂ ਪਤੰਗ ਉਡਾਉਣ ਲਈ ਵਰਤੀ ਜਾ ਰਹੀ ਖੂਨੀ ਡੋਰ ਕਾਰਨ ਲਗਾਤਾਰ ਹਾਦਸੇ ਹੋ ਰਹੇ ਨੇ ਤੇ ਤਾਜ਼ਾ ਮਾਮਲਾ ਬਟਾਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਆਪਣੇ ਕਿਸੇ ਕੰਮ ਦੇ ਲਈ ਦੋ ਪਹੀਏ ਵਾਹਨ ਤੇ ਜਾ ਰਿਹਾ ਸੀ ਤੇ ਅਚਾਨਕ ਹੀ ਉਸਦੇ ਗਲੇ ਦੇ ਵਿੱਚ ਡੋਰ ਜਿਹੜੀ ਹੈ ਉਹ ਫਿਰ ਗਈ, ਜਿਸ ਕਾਰਨ ਉਸਦੇ ਗਲੇ ਵਿੱਚ ਕੱਟ ਲੱਗ ਗਿਆ ਹੈ। ਤੇ ਗਨੀਮਤ ਇਹ ਰਹੀ ਹੈ ਕਿ ਉਸਦੀ ਜਾਨ ਬਚ ਗਈ ਹੈ, ਲੇਕਿਨ ਉਸ ਸ਼ਖਸ ਅਨੁਸਾਰ ਉਸਨੇ ਇੱਕ ਵਾਰ ਮੌਤ ਨੂੰ ਨੇੜਿਓਂ ਦੇਖ ਲਿਆ ਹੈ। ਉਸਨੂੰ ਦੇਰ ਤੱਕ ਤਾਂ ਇਹੀ ਸਮਝ ਨਹੀਂ ਲੱਗਿਆ ਕਿ ਜਿੱਦਾਂ ਬਸ ਜੀਵਨ ਲੀਲਾ ਜਿਹੜੀ ਉਸਦੀ ਹੈ ਉਹ ਸਮਾਪਤ ਹੋ ਗਈ ਹੈ ਤੇ ਅਗਰ ਕੱਟ ਥੋੜਾ ਹੋਰ ਡੂੰਘਾ ਲੱਗਦਾ ਤਾਂ ਗਲੇ ਦੀ ਸਾਹ ਰਗ ਜਿਹੜੀ ਹੈ ਉਹ ਵੱਢੀ ਜਾਣੀ ਸੀ ਤੇ ਉਸਨੇ ਆਪਣੇ ਜੀਵਨ ਨੂੰ ਅਲਵਿਦਾ ਆਖ ਦੇਣਾ ਸੀ। ਤੇ ਇਸ ਖੂਨੀ ਡੋਰ ਨੂੰ ਬੰਦ ਕਰਾਉਣ ਦੇ ਲਈ ਹਰ ਸਾਲ ਸਰਕਾਰਾਂ ਲਈ ਉਪਰਾਲੇ ਕੀਤੇ ਜਾਂਦੇ ਨੇ ਤੇ ਪ੍ਰਸ਼ਾਸਨ ਵੀ ਜ਼ੋਰ ਲਗਾਉਂਦਾ ਹੈ ਕਿ ਡੋਰ ਬੰਦ ਹੋ ਜਾਵੇ, ਪਰ ਇਹ ਡੋਰ ਬੰਦ ਹੋਣ ਦੀ ਬਜਾਏ ਹੁਣ ਹੋਮ ਡਿਲੀਵਰੀ ਦੀ ਮਿਲਣੀ ਸ਼ੁਰੂ ਹੋ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਚਾਈਨਾ ਡੋਰ ਦੇ ਨਾਲ ਲਗਾਤਾਰ ਹਾਦਸੇ ਜਿਹੜੇ ਨੇ ਉਹ ਵਾਪਰੇ ਜਾ ਰਹੇ ਨੇ। ਤੇ ਆਓ ਦੇਖ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਇਸ ਸ਼ਖਸ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਉਹਨਾਂ ਦੇ ਨਾਲ ਵਾਪਰਿਆ।
ਰਜੇਸ਼ ਕੁਮਾਰ। ਇਹਦੇ ਸਰ ਮੈਂ ਜਾ ਰਿਹਾ ਸੀ ਆਪਣੇ ਗੁਰਦਾਸਪੁਰ ਰੋਡ ਤੇ, ਕੋਈ ਆਪਣੇ ਪੇਮੈਂਟ ਲੈਣੀ ਸੀ ਡਾਕਖਾਨੇ ਦੀ ਕਿਸੇ ਪਾਰਟੀ ਕੋ, ਤੇ ਅਚਾਨਕ ਮੇਰੇ ਆ ਗਏ ਜਿਹੜੀ ਡੋਰ ਹੈ ਗਲ ਨੂੰ ਫਿਰ ਗਈ ਆ ਕੇ। ਉਸ ਤੋਂ ਬਾਅਦ ਥੋੜਾ ਮੈਂ ਸਕੂਟਰੀ ਆਪਣੀ ਰੋਕੀ ਹੈ ਤੇ ਸਕੂਟਰੀ ਰੋਕਣ ਤੇ ਹੀ ਮੇਰੀ ਸਾਰੀ ਜਿਹੜੀ ਜੈਕਟ ਤੇ ਸਾਰੀ ਫਿਰ ਗਈ। ਉਸ ਤੋਂ ਬਾਅਦ ਜੈਕਟ ਵੀ ਮੇਰੀ ਪਾੜ ਗਈ ਹੈ। ਪ੍ਰਸ਼ਾਸਨ ਦੇ ਵੇਖੋ, ਮੈਂ ਵੇਖੋ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਤੇ ਪੰਜਾਬ ਦੇ ਜਿਹੜੇ ਡੀਸੀ ਸਾਹਿਬ ਨੂੰ ਵੀ ਇਹੀ ਕਵਾਂਗਾ, ਜਿਹੜੀ ਇਹ ਚਾਈਨਾ ਡੋਰ ਦੀ ਜਿਹੜੀ ਵਿਕਰੀ ਹੈ ਬੰਦ ਕੀਤੀ ਜਾਵੇ। ਮੈਨੂੰ ਨਹੀਂ ਲੱਗਦੀ ਜਿਹੜੀ ਲਗਾਮ ਇਹ ਆਪਣੀ ਲੱਗਦੀ ਨਹੀਂ ਹੈਗੀ। ਮੌਤ ਦੀ ਨਿਸ਼ਚਿਤ ਸੀ ਭਾਈ ਇਸ ਹਿਸਾਬ ਨਾਲ। ਤੇ ਇਸ ਹਿਸਾਬ ਨਾਲ ਇਹ ਅਖਬਾਰਾਂ 'ਚ ਵੀ ਆਂਦਾ ਹੈ, ਆਪਣਾ ਜਿਹੜੇ ਚਾਈਨਾ ਗੱਟੂ ਡੋਰ ਫੜੇ ਗਏ ਆ। ਮੈਨੂੰ ਤਾਂ ਲੱਗਦਾ ਫੇਰ ਇਹ ਬਾਜ਼ਾਰ 'ਚ ਹੀ ਦੁਬਾਰਾ ਆ ਜਾਂਦੇ ਜੇ ਪੁਲਿਸ ਫੜਦੀ ਵੀ ਹੈਗੀ ਹੈ। ਕੱਲ ਵੀ ਇੱਕ ਹਾਦਸਾ ਹੋਇਆ, ਮੈਂ ਪੜਨ ਡਿਆ ਸੀ ਅਖਬਾਰ 'ਚ, ਕੋਈ ਪਤਨੀ ਤੇ ਉਹਦੀ ਜਨਾਨੀ ਦਾ ਕੋਈ, ਤੇ ਉਹਦਾ ਵੇਖੋ ਉਹਨਾਂ ਦੇ ਟਾਂਕੇ ਮੱਥੇ ਤੇ ਵੀ ਲੱਗੇ ਆ, ਹੱਥ ਤੇ ਵੀ ਲੱਗੇ ਆ।
ਦੇਖੋ ਜੀ, ਇਹ ਮਹਾਜਨ ਸਾਹਿਬ ਸਾਡੇ ਕਲੋਨੀਓਂ ਵੀ ਗੁਆਂਢੀ ਨੇ ਤੇ ਸਾਡਾ ਲਗਭਗ 10-15 ਸਾਲ ਦਾ ਪੁਰਾਣਾ ਪਿਛੋਕੜ ਪਿਆਰ ਆ। ਇਹ ਚਾਈਨਾ ਦੀ ਡੋਰ ਹਰ ਵਾਰੀ ਪ੍ਰਸ਼ਾਸਨ ਕਹਿੰਦਾ ਹੈ ਕਿ ਇਹਨੂੰ ਬੰਦ ਕਰਨਾ ਹੈ, ਬੰਦ ਕਰਨਾ ਹੈ। ਬੰਦ ਕਰਨ ਦੇ ਨਾਂ ਤੇ ਅਨੇਕਾਂ ਹੀ ਰੈਲੀਆਂ, ਅਨੇਕਾਂ ਹੀ ਸੈਮੀਨਾਰ ਕਰਦੇ ਨੇ, ਪਰ ਜਦੋਂ ਵੀ ਵੇਖਿਆ ਵਾ ਦਿਨਾਂ 'ਚ ਸੈਮੀਨਾਰ ਕਰਦੇ ਨੇ, ਉਲਟੀ ਚਾਈਨਾ ਦੀ ਡੋਰ ਮਹਿੰਗੀ ਵਿਕਦੀ ਹੈ। ਸਾਰੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਸਭ ਨੂੰ ਪਤਾ ਹੈ ਕਿ ਕੌਣ ਵੇਚ ਰਿਹਾ ਹੈ, ਪਰ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਕਿ ਹਰ ਵਾਰੀ ਜਿਹੜੇ ਆਮ ਲੋਕਾਂ ਦੀ ਅੱਖਾਂ ਦੇ ਵਿੱਚ ਮਿੱਟੀ ਪਾ ਕੇ ਤੇ ਕਿਹਾ ਜਾਂਦਾ ਕਿ ਇਹਨੂੰ ਡੋਰ ਨੂੰ ਬੰਦ ਕੀਤਾ ਜਾਂਦਾ, ਪਰ ਡੋਰ ਜਿਹੜੀ ਹੈ ਉਹ ਬੰਦ ਨਹੀਂ ਹੁੰਦੀ। ਦੂਸਰੇ ਨੰਬਰ ਤੇ ਦੇਖੋ, ਐਡਾ ਵੱਡਾ ਕੱਟ ਲੱਗਾ ਹੈ। ਮੈਨੂੰ ਜਿਸ ਵੇਲੇ ਰਾਤੀ ਪਤਾ ਲੱਗਾ ਕਿ ਮਹਾਜਨ ਸਾਹਿਬ ਦੇ ਇਸ ਤਰ੍ਹਾਂ ਡੋਰ ਫਿਰੀ ਹੈ ਤੇ ਮੈਂ ਸਵੇਰੇ ਇੱਥੇ ਆਇਆ ਵਾਂ। ਦੇਖੋ ਉਹਨਾਂ ਦੇ ਕਿੰਨੀ ਜ਼ਿਆਦਾ ਡੀਪ ਕੱਟ ਲੱਗਾ। ਥੋੜੀ ਜਿਹੀ ਸੱਟ ਹੋਰ ਲੱਗ ਜਾਂਦੀ ਤੇ ਹੋਣੀ ਦੀ ਅਨਹੋਣੀ ਹੋਈ ਨਹੀਂ ਸੀ। ਅਨੇਕਾਂ ਹੀ ਪੰਛੀ, ਅਨੇਕਾਂ ਹੀ ਬੱਚੇ, ਅਨੇਕਾਂ ਹੀ ਲੋਕ ਜਿਹੜੇ ਆ ਇਸ ਡੋਰ ਦੀ ਚਪੇਟ 'ਚ ਹਰ ਸਾਲ ਆਉਂਦੇ ਆ।
ਪਰ ਪ੍ਰਸ਼ਾਸਨ ਸੁੱਤਾ ਪਿਆ ਵਾ, ਕੋਈ ਵੀ ਇਹਦੇ ਤੇ ਸਖਤ ਕਾਰਵਾਈ ਕਰਨ ਨੂੰ ਤਿਆਰ ਨਹੀਂ। ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਜਿਹੜੇ ਰੈਲੀਆਂ ਵੀ ਕੱਢਦੇ ਨੇ, ਉਹ ਵੀ ਚਾਈਨਾ ਡੋਰ ਦੇ ਖਿਲਾਫ ਰੈਲੀ ਕੱਢਦੇ ਨੇ, ਪਰ ਲੋਹੜੀ ਤੇ ਜਾਂ ਬਾਕੀ ਦਿਨ ਵਾਰ ਤਿਉਹਾਰ ਤੇ ਚਾਈਨਾ ਡੋਰ ਤੇ ਹੀ ਗੁੱਡੀ ਵਧਾਉਂਦੇ ਨੇ। ਸੋ ਇਹਨਾਂ ਦਾ ਬਹਿਸ਼ਕਾਰ ਕਰਨਾ ਚਾਹੀਦਾ ਵਾ, ਇਸ ਡੋਰ ਤੇ ਬੈਨ ਲੱਗਣਾ ਚਾਹੀਦਾ ਹੈ ਕਿ ਸਮਾਜ ਦਾ ਤੇ ਪਸ਼ੂ ਪੰਛੀ ਜਿਹੜੇ ਵੀ ਹੈਗੇ ਨੇ, ਉਹਨਾਂ ਦੀ ਜਾਨ ਜਿਹੜੀ ਹੈ ਬਚ ਸਕੇ।